ਅੱਜ ਇਹ ਚੁਪਹਿਰੇ ਤੁਹਾਡੀਆਂ ਝੋਲੀਆਂ ਕਿਉਂ ਭਰ ਰਹੇ ਐ? ਇੱਥੇ ਆ ਕੇ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਤੁਸੀਂ ਚਾਰ ਚਾਰ ਘੰਟੇ ਉਹਨਾਂ ਦੀ ਕਿਰਪਾ ਨਾਲ ਭਗਤੀ ਕਰਦੇ ਹੋ। ਭਗਤੀ ਤੇ ਖੁਸ਼ ਹੁੰਦਾ, ਪ੍ਰਸੰਨ ਹੁੰਦਾ। ਆ ਇੱਕ ਧਾਰਨਾ ਪੜਿਓ ਹੋਰ ਪਿਆਰ ਨਾਲ ਜੀ। ਭਗਤੀ ਰੱਜ ਕੇ ਕਰੀ ਮਨਾ ਮੇਰਿਆ, ਇਸੇ ਨੇ ਸਹਾਈ ਹੋਣਾ ਏ। ਭਗਤੀ ਰੱਜ ਕੇ ਕਰੀ
ਮਨਾ ਮੇਰਿਆ, ਇਸ ਨੇ ਸਹਾਈ ਹੋਣਾ ਏ।
ਬੋਲੋ ਭਗਤੀ। ਹਾ ਹਾ ਹਾ। ਓ ਭਗਤੀ ਰੱਜ ਕੇ ਕਰੀ
ਮਨਾ ਮੇਰਿਆ, ਇਸ ਨੇ ਸਹਾਈ ਹੋਣਾ ਏ।
ਬੋਲੋ ਭਗਤੀ।